ਹਾਂਜੀ ਬਈ ਦੋਸਤੋ, ਕੀ ਹਾਲ ਚਾਲ ਆ? ਸਵਾਗਤ ਆ ਤੁਹਾਡਾ ਆਪਣੇ YouTube channel GILL FARM ਤੇ। ਅੱਜ ਦਾ ਜੀ ਵਿਸ਼ਾ ਆਪਾਂ ਤੁਹਾਨੂੰ ਦੱਸਾਂਗੇ ਇੱਕ ਜਿਹੜਾ A B S ਦਾ sexed SEMON ਆਪਾਂ ਜੋ ਉਸ ਦਾ ਪ੍ਰਾਈਸ ਹੋਊਗਾ ਅਠਾਰਾਂ ਸੌ ਰੁਪਈਆ, ਤੇ ਉਸ ਉਧਰੋਂ ਆਪਾਂ W W S ਦਾ ਬੁੱਲ ਦਾ ਲਵਾਂਗੇ ਜੀ ਇੱਕ ਸੀਮਨ, ਜਿਸ ਦਾ ਹੋਊਗਾ ਜੀ ਪ੍ਰਾਈਸ ਅਠਾਸੀ ਸੌ ਰੁਪਈਆ, ਠੀਕ ਆ ਜੀ। ਉਹਨਾਂ ਦੋਨਾਂ ਬੁੱਲਾਂ ਦਾ ਆਪਾਂ ਆਪਸ ਵਿੱਚ ਕੰਪੈਰੀਜ਼ਨ ਕਰਾਂਗੇ ਕਿ ਕਿਹੜਾ ਬੁੱਲ ਚੰਗਾ ਵਾ, ਕਿਹੜਾ ਮਾੜਾ ਵਾ। ਤੇ A B S ਦਾ ਹੋਊਗਾ ਜੀ ਹੈਮਰ ਬੁੱਲ ਤੇ W W S ਦਾ ਬੁੱਲ ਹੋਊਗਾ ਜੀ ਮੈਗਨਮ, ਠੀਕ ਆ ਜੀ। ਸੋ ਵੀਡੀਓ ਦੇ ਅੰਤ ਤੱਕ ਬਣੇ ਰਹਿਣਾ। ਜੋ ਵੀਰ ਭਰਾ ਚੈਨਲ ਤੇ ਪਹਿਲੀ ਵਾਰ ਆਏ ਆ, ਚੈਨਲ ਨੂੰ ਸਬਸਕ੍ਰਾਈਬ ਤੇ ਸ਼ੇਅਰ ਜ਼ਰੂਰ ਕਰਨਾ, ਠੀਕ ਆ ਜੀ। ਆਪਾਂ ਅੱਜ ਦੀ ਵੀਡੀਓ ਸ਼ੁਰੂ ਕਰਦੇ ਹਾਂ। ਇਸ ਵਿੱਚ ਆਪਾਂ ਤੁਹਾਨੂੰ ਇਹ ਵੀ ਦੱਸਾਂਗੇ ਕਿ ਜੇ ਆਪਾਂ ਵੀਹ ਲੀਟਰ ਦੀ ਵੀਹ ਲੀਟਰ ਵਾਲੀ ਗਾਂ ਦੇ ਉੱਤੇ ਮੰਨ ਕੇ ਚੱਲੋ A B S hammer ਦਾ ਉਹ ਸੀਮਨ ਧਰਾਉਂਦੇ ਆ, ਤਾਂ ਆਪਣੀ ਉਹ ਵੀਹ ਲੀਟਰ ਲਈ ਅੱਗੇ ਵੱਛੀ ਜਦੋਂ ਆਊਗੀ, ਉਹ ਕਿੰਨੇ ਲੀਟਰ ਤੱਕ ਜੰਪ ਕਰ ਸਕਦੀ ਆ। ਤੇ ਇਸੇ ਤਰ੍ਹਾਂ ਆਪਾਂ ਤੁਹਾਨੂੰ ਦੱਸਾਂਗੇ ਜੋ ਮੈਗਨਮ ਬੁੱਲ ਦੀਆਂ ਅੱਗੇ ਵੱਛੀਆਂ ਆਉਣਗੀਆਂ, ਜੋ ਆਪਾਂ ਵੀਹ ਲੀਟਰ ਵਾਲੀ ਗਾਂ ਤੇ ਮੈਗਨਮ ਬੁੱਲ ਦਾ ਸਟੋਕ ਧਰਾਵਾਂਗੇ ਤਾਂ ਉਹ ਵੱਛੀਆਂ ਕਿੰਨਾ ਜੰਪ ਕਰ ਸਕਦੀਆਂ ਨੇ, ਠੀਕ ਆ ਜੀ। ਸੋ ਵੀਡੀਓ ਬਹੁਤ ਹੀ ਇੰਟਰਸਟਿੰਗ ਰਹਿਣ ਵਾਲੀ ਆ। ਸਭ ਤੋਂ ਪਹਿਲਾਂ ਤੁਸੀਂ ਦੇਖੋ ਜੀ, ਆਪਾਂ ਦੋ ਬੁੱਲ ਲਏ ਆ ਐਚ ਐਫ ਦੇ, ਦੇਖੋ ਮੈਗਨਮ ਤੇ ਹੈਮਰ, ਜਿਵੇਂ ਤੁਸੀਂ ਲਿਖਿਆ ਪੜ੍ਹ ਸਕਦੇ ਆ। ਜਿਹੜਾ ਮੈਗਨਮ ਬੁੱਲ ਆ, ਇਹ ਚੌਦਾਂ ਸੌ ਛੇ ਐਲ ਬੀ ਐਸ ਮਿਲਕ ਵਿੱਚ ਆਪਾਂ ਨੂੰ ਅੱਗੇ ਇੰਪਰੂਵਮੈਂਟ ਕਰਕੇ ਦੇ ਰਿਹਾ ਵਾ, ਠੀਕ ਆ ਜੀ। ਜਿਸ ਦਾ ਕਿ ਸੀਮਨ ਦਾ ਪ੍ਰਾਈਸ ਤੁਹਾਨੂੰ ਆਪਾਂ ਦੱਸ ਚੁੱਕੇ, ਅਠਾਸੀ ਸੌ ਰੁਪਈਆ ਸੀਮਨ ਦਾ ਪ੍ਰਾਈਸ ਆ। ਤੇ ਆਪਾਂ A B S ਦਾ ਵੀ ਹੈਮਰ ਬੁੱਲ ਲਿਆ, ਜਿਹਦਾ T P I score ਕਾਫੀ ਚੰਗਾ ਵਾ, ਠੀਕ ਆ ਜੀ, ਅਠਾਈ ਸੌ ਸੱਤ T P I score hammer bull ਦਾ। ਸੋ ਤੁਸੀਂ ਦੇਖ ਸਕਦੇ ਆ ਚੌਦਾਂ ਸੌ ਛੇ ਮਿਲਕ ਅੱਗੇ ਐਲ ਬੀ ਐਸ ਕਰਕੇ ਦੇ ਰਿਹਾ ਪ੍ਰੋਡਕਸ਼ਨ ਮੈਗਨਮ ਬੁੱਲ ਦਾ, ਤੇ ਹੈਮਰ ਦਾ ਕਰਕੇ ਦੇ ਰਿਹਾ ਜੀ ਪੰਜ ਸੌ ਛਿਆਨਵੇਂ ਐਲ ਬੀ ਐਸ, ਠੀਕ ਆ ਜੀ। ਸੋ ਇਸ ਵਿੱਚ ਆਪਾਂ ਦੇਖ ਸਕਦੇ ਹਾਂ ਮੈਗਨਮ ਬੁੱਲ ਜ਼ਿਆਦੇ ਆ। ਫੈਟ ਵਿੱਚ ਦੇਖ ਸਕਦੇ ਹਾਂ ਆਪਾਂ ਮੈਗਨਮ ਬੁੱਲ ਚੁਰਾਸੀ ਕਰਕੇ ਦੇ ਰਿਹਾ ਐਲ ਬੀ ਐਸ ਤੇ ਹੈਮਰ ਇੱਕ ਸੌ ਸੱਤ ਕਰਕੇ ਦੇ ਰਿਹਾ। ਟੀ ਪੀ I score ਤੁਸੀਂ ਦੇਖ ਸਕਦੇ ਆ, ਹੈਮਰ ਦਾ ਹੈਗਾ ਜੀ ਤਿੰਨ ਹਜ਼ਾਰ ਪੱਚੀ, ਸੌਰੀ, ਮੈਗਨਮ ਦਾ ਹੈਗਾ ਜੀ ਤਿੰਨ ਹਜ਼ਾਰ ਪੱਚੀ ਤੇ ਹੈਮਰ ਦਾ ਹੈਗਾ ਜੀ ਅਠਾਈ ਸੌ ਸੱਤ। ਇਸ ਵਿੱਚ ਮੈਗਨਮ ਬੁੱਲ ਦਾ ਟੀ ਪੀ I score ਜ਼ਿਆਦਾ ਆ ਰਿਹਾ ਵਾ, ਜੋ ਕਿ ਤਿੰਨ ਹਜ਼ਾਰ ਪੱਚੀ ਆ। ਇਹ ਸਾਰੇ ਸਰੀਰ ਦੀ ਬਣਤਰ, ਢਾਂਚਾ, ਠੀਕ ਆ ਜੀ, ਪੈਰਾਂ ਦਾ ਸਕੋਰ, ਅਡਰ ਦਾ ਸਕੋਰ, ਸਾਰੇ ਸਕੋਰ ਮਿਲਾ ਕੇ ਇੱਕ ਟੀ ਪੀ I score ਤਿਆਰ ਕੀਤਾ ਜਾਂਦਾ ਵਾ। ਇਹ ਜਿੰਨਾ ਵੱਧ ਤੋਂ ਵੱਧ ਹੋਵੇ, ਓਨਾ ਬੁੱਲ ਵਾਸਤੇ ਉਸ ਨੂੰ ਚੰਗਾ ਮੰਨਿਆ ਜਾਂਦਾ ਤੇ ਓਨਾ ਹੀ ਬੁੱਲ ਦਾ ਪ੍ਰਾਈਸ ਜੋ ਹੁੰਦਾ ਵਾ, ਉਹ ਜ਼ਿਆਦਾ ਹੁੰਦਾ ਵਾ, ਠੀਕ ਹੈ ਜੀ, ਸੀਮਨ ਦਾ ਪ੍ਰਾਈਸ। ਸੋ ਤੁਹਾਨੂੰ ਆਪਾਂ ਤਕਰੀਬਨ ਹਰ ਇੱਕ ਵੀਡੀਓ 'ਚ ਦੱਸਦੇ ਹਾਂ। ਜੇ ਆਪਾਂ ਪ੍ਰੋਡਕਟਿਵ ਲਾਈਫ ਦੀ ਗੱਲ ਕਰੀਏ ਤਾਂ ਮੈਗਨਮ ਬੁੱਲ ਦੀ ਆ ਰਹੀ ਹੈ ਤਿੰਨ ਪੁਆਇੰਟ ਨੌਂ ਤੇ ਹੈਮਰ ਦੀ ਆ ਰਹੀ ਹੈ ਦੋ ਪੁਆਇੰਟ ਛੇ, ਠੀਕ ਆ ਜੀ। ਤੇ ਤਕਰੀਬਨ ਇਸ ਵਿੱਚ ਵੀ ਮੈਗਨਮ ਬੁੱਲ ਦੀ ਪ੍ਰੋਡਕਟਿਵ ਲਾਈਫ ਵੀ ਜ਼ਿਆਦਾ ਆ। ਜੇ ਆਪਾਂ ਅਡਰ ਦੀ ਗੱਲ ਕਰੀਏ ਜੀ, ਅਡਰ ਵਿੱਚ ਜੀ ਮੈਗਨਮ ਬੁੱਲ ਹੈਗਾ ਇੱਕ ਪੁਆਇੰਟ ਤਰਵੰਜਾ ਪਲੱਸ ਵਿੱਚ, ਹੈਮਰ ਹੈਗਾ ਜੀ ਇੱਕ ਪੁਆਇੰਟ ਅਠਾਰਾਂ ਪਲੱਸ ਵਿੱਚ। ਸੋ ਇਸ ਵਿੱਚ ਦੋਨੇ ਬੁੱਲ ਆਪਣੇ ਪਲੱਸ ਵਿੱਚ ਨੇ। ਸੋ ਆਪਾਂ ਪ੍ਰਾਈਸ ਦੀ ਗੱਲ ਕਰੀਏ, ਹੈਮਰ ਦਾ ਹੈਗਾ ਜੀ ਪੰਜ ਸੌ ਨੜਿਨਵੇਂ ਰੁਪਈਏ ਕਨਵੈਂਸ਼ਨਲ ਸੀਮਨ ਦਾ ਪ੍ਰਾਈਸ, ਤੇ ਮੈਗਨਮ ਦਾ ਕੋਈ ਕਿਤੇ ਡਾਟਾ ਨਹੀਂ ਦਿੱਤਾ ਹੋਇਆਗਾ, ਸੋ ਆਪਾਂ ਇਸ ਵਿੱਚ ਨਹੀਂ ਕੁਛ ਦੱਸ ਸਕਦੇ। ਸੈਕਸਡ ਸੀਮਨ ਦਾ ਆਪਾਂ ਦੇਖੀਏ, ਮੈਗਨਮ ਦਾ ਹੈਗਾ ਜੀ ਅਠਾਸੀ ਸੌ ਰੁਪਈਆ ਤੇ ਹੈਮਰ ਦਾ ਹੈਗਾ ਜੀ ਅਠਾਰਾਂ ਸੌ ਰੁਪਈਆ, ਠੀਕ ਆ ਜੀ। ਪਹਿਲਾਂ ਇਹਨਾਂ ਦੇ ਪ੍ਰਾਈਸ ਪੰਦਰਾਂ ਸੌ ਰੁਪਈਆ ਹੁੰਦਾ ਸੀ ਕਿ A B S ਵਾਲੇ ਇਹਨਾਂ ਸਾਰੇ ਬੁੱਲਾਂ ਦੇ, ਹੁਣ ਇਹਨਾਂ ਨੇ ਵਧਾ ਕੇ ਅਠਾਰਾਂ ਸੌ ਰੁਪਈਆ ਕਰਤੇ ਆ। ਜੇ ਆਪਾਂ ਸੋਮੈਟਿਕ ਸੈੱਲ ਸਕੋਰ ਦੇਖਦੇ ਹਾਂ ਤਾਂ ਮੈਗਨਮ ਦਾ ਥੋੜ੍ਹਾ ਕੁ ਜ਼ਿਆਦਾ ਆ ਰਿਹਾ ਤਿੰਨ ਪੁਆਇੰਟ ਗਿਆਰਾਂ, ਮਤਲਬ ਕਿ ਜੋ ਮਸਟੈਟਸ ਵਗੈਰਾ ਜਾਂ ਹੋਰ ਲੇਵੇ ਵਿੱਚ ਇਨਫੈਕਸ਼ਨਸ ਵਗੈਰਾ, ਉਹਨਾਂ ਵਿੱਚ ਦਿੱਕਤ ਆ ਸਕਦੀ ਹੈ ਮੈਗਨਮ ਬੁੱਲ ਦੀਆਂ ਅੱਗੇ ਵੱਛੀਆਂ ਨੂੰ। ਤੇ ਹੈਮਰ ਦਾ ਆ ਰਿਹਾ ਜੀ ਦੋ ਪੁਆਇੰਟ ਅੱਠ ਇੱਕ, ਠੀਕ ਹੈ ਜੀ, ਤਿੰਨ ਤੋਂ ਘੱਟ ਆ ਸਕੋਰ ਇਹ, ਜੋ ਕਿ ਚੰਗਾ ਸਕੋਰ ਆ। ਜਿੰਨਾ ਇਹ ਘੱਟ ਤੋਂ ਘੱਟ ਹੋਵੇ, ਓਨਾ ਅੱਗੇ ਲੇਵੇ ਦੀਆਂ ਪਰੇਸ਼ਾਨੀਆਂ ਘੱਟ ਆਉਣਗੀਆਂ ਵੱਛੀਆਂ ਨੂੰ। ਜੇ ਆਪਾਂ ਡੀ ਪੀ ਆਰ ਦੇਖੀਏ, ਮੈਗਨਮ ਦਾ ਹੈਗਾ ਜੀ ਇੱਕ ਪੁਆਇੰਟ ਸੱਤ ਮਾਈਨਸ ਵਿੱਚ ਤੇ ਹੈਮਰ ਦਾ ਹੈਗਾ ਜੀ ਮਾਈਨਸ ਇੱਕ ਪੁਆਇੰਟ ਜ਼ੀਰੋ। ਹੈਮਰ ਨੇ ਥੋੜ੍ਹੀ ਜਿਹੀ ਇੰਪਰੂਵਮੈਂਟ ਕੀਤੀ ਹੈ ਡੀ ਪੀ ਆਰ ਵਿੱਚ। ਇਹ ਪਹਿਲਾਂ ਜ਼ਿਆਦਾ ਸੀਗਾ ਡੀ ਪੀ ਆਰ ਮਾਈਨਸ ਵਿੱਚ, ਇਸ ਦਾ ਹੁਣ ਥੋੜ੍ਹਾ ਜਿਹਾ ਘੱਟ ਗਿਆ। ਤੇ ਜਿਹੜਾ ਮੈਗਨਮ ਆ, ਇਸ ਦਾ ਡੀ ਪੀ ਆਰ ਪਹਿਲਾਂ ਇੰਨਾ ਜ਼ਿਆਦਾ ਮਾਈਨਸ ਵਿੱਚ ਨਹੀਂ ਸੀਗਾ, ਜੋ ਇਹਨਾਂ ਦੇ ਪਿਛਲੇ ਅੰਕੜੇ ਆ ਡਬਲਯੂ ਡਬਲਯੂ ਐਸ ਵਾਲਿਆਂ ਦੇ, ਬਟ ਹੁਣ ਇਸ ਦਾ ਜੋ ਡੀ ਪੀ ਆਰ ਆ ਥੋੜ੍ਹਾ ਜਿਹਾ ਜ਼ਿਆਦਾ ਮਾਈਨਸ ਵਿੱਚ ਚਲਿਆ ਗਿਆ ਵਾ, ਠੀਕ ਹੈ ਜੀ। ਪਹਿਲਾਂ ਇਹ ਜ਼ੀਰੋ ਪੁਆਇੰਟ ਕੁਛ ਮਾਈਨਸ ਵਿੱਚ ਸੀ, ਹੁਣ ਇਹ ਮਾਈਨਸ ਇੱਕ ਪੁਆਇੰਟ ਸੱਤ 'ਤੇ ਜਾ ਚੁੱਕਿਆ ਵਾ। ਸੋ ਇਸ ਵਿੱਚ ਆਪਾਂ ਦੇਖ ਸਕਦੇ ਹਾਂ ਕਿ ਜੋ ਅੱਗੇ ਆਪਣਾ ਵੱਛੀਆਂ ਨਵੇਂ ਦੁੱਧ ਹੋਣਗੀਆਂ, ਠੀਕ ਹੈ ਜੀ, ਪ੍ਰੈਗਨੈਂਟ ਕਰਨ ਵਕਤ ਮੈਗਨਮ ਬੁੱਲ ਦੇ ਜੋ ਵੱਛੀਆਂ ਨੂੰ ਸਮੱਸਿਆ ਆ ਸਕਦੀ ਹੈ, ਠੀਕ ਹੈ ਜੀ। ਸਾਇਰ ਕਾਲਵਿੰਗ ਇਸ ਵਿੱਚ ਆਪਾਂ ਗੱਲ ਕਰੀਏ ਤਾਂ ਮੈਗਨਮ ਬੁੱਲ ਦਾ ਬਹੁਤ ਘੱਟ ਸਕੋਰ ਆ ਇੱਕ ਪੁਆਇੰਟ ਦੋ, ਇਹ ਜਿੰਨਾ ਘੱਟ ਤੋਂ ਘੱਟ ਹੋਵੇ ਓਨਾ ਚੰਗਾ ਹੁੰਦਾ। ਹੈਮਰ ਦਾ ਹੈਗਾ ਜੀ ਦੋ ਪੁਆਇੰਟ ਅੱਸੀ, ਮਤਲਬ ਕਿ ਜੋ ਵੱਛੀਆਂ ਅੱਗੇ ਸੂਣ ਮੁੱਕ ਵਕਤ ਮੈਗਨਮ ਬੁੱਲ ਦੀਆਂ ਵੱਛੀਆਂ ਨੂੰ ਬਿਲਕੁਲ ਵੀ ਦਿੱਕਤ ਨਹੀਂ ਆਊਗੀ, ਸੂਣ ਵਕਤ ਆਸਾਨੀ ਨਾਲ ਸੂ ਪੈਣਗੀਆਂ। ਹੈਮਰ ਬੁੱਲ ਦੀਆਂ ਜੋ ਵੱਛੀਆਂ ਨਾ, ਉਹਨਾਂ ਨੂੰ ਦੋ ਪੁਆਇੰਟ ਅੱਸੀ ਸਕੋਰ ਹੈ ਤਾਂ ਤਿੰਨ ਤੋਂ ਘੱਟ, ਇਹ ਜਿੰਨਾ ਘੱਟ ਤੋਂ ਘੱਟ ਹੋਵੇ ਓਨਾ ਵੱਛੀਆਂ ਆਸਾਨੀ ਨਾਲ ਜਨਮ ਦੇ ਦਿੰਦੀਆਂ, ਠੀਕ ਹੈ ਜੀ। ਜੇ ਆਪਾਂ ਹੁਣ ਮਿਲਕ ਦੀ ਗੱਲ ਕਰੀਏ, ਮੈਗਨਮ ਬੁੱਲ ਦੀਆਂ ਜੋ ਵੱਛੀਆਂ ਉਹ ਦੇ ਰਹੀਆਂ ਜੀ ਬਾਰਾਂ ਹਜ਼ਾਰ ਪੰਜ ਸੌ ਉਣਾਹਠ ਲੀਟਰ ਮਿਲਕ ਰਿਕਾਰਡ ਆਇਆ ਇਹਨਾਂ ਦਾ, ਠੀਕ ਹੈ ਜੀ, ਜੋ ਕਿ ਚਾਲੀ ਲੀਟਰ ਦੇ ਇਰਦ ਗਿਰਦ ਜਾਂ ਚਾਲੀ ਤੋਂ ਪਲੱਸ ਹੋ ਸਕਦਾ ਵਾ, ਤੁਸੀਂ ਕੈਲਕੂਲੇਟਰ ਲਾ ਕੇ ਦੇਖ ਲਿਓ। ਫੈਟ ਵੀ ਚੰਗੀ ਆ ਰਹੀ ਚਾਰ ਪੁਆਇੰਟ ਪੰਜਾਹ। ਤੇ ਜੇ ਆਪਾਂ ਹੈਮਰ ਦੀ ਗੱਲ ਕਰੀਏ ਤਾਂ ਹੈਮਰ ਬੁੱਲ ਦੀ ਮਾਂ ਦਾ ਮਿਲਕ ਰਿਕਾਰਡ ਹੈਗਾ ਜੀ ਅਠਾਈ ਹਜ਼ਾਰ ਛੇ ਸੌ ਵੀਹ ਪਾਉਂਡ, ਜੋ ਕਿ ਤਕਰੀਬਨ ਬਾਰਾਂ ਤੇਰਾਂ ਹਜ਼ਾਰ ਲੀਟਰ ਔਸਤ ਬਣ ਜਾਂਦੀ ਹੈ, ਜੋ ਕਿ ਤਕਰੀਬਨ ਸੇਮ ਹੀ ਆ ਮੈਗਨਮ ਤੇ ਹੈਮਰ ਬੁੱਲ ਦੀ, ਠੀਕ ਆ ਜੀ। ਮਿਲਕ ਰਿਕਾਰਡ ਤੁਸੀਂ ਦੇਖ ਇਸ ਤੋਂ ਅੱਗੇ ਤੁਸੀਂ ਦੇਖ ਸਕਦੇ ਆਪਾਂ ਦੋਨਾਂ ਦਾ ਕੰਪੈਰੀਜ਼ਨ ਕੀਤਾ ਵਾ, ਜਿਸ ਵਿੱਚ ਇਹ ਆਪਾਂ ਦੂਸਰੀ ਸਾਈਡ ਤੋਂ ਇਹਨਾਂ ਦਾ ਡਾਟਾ ਲਿਆ ਦੋਨਾਂ ਬੁੱਲਾਂ ਦਾ, ਠੀਕ ਆ ਜੀ। ਜਿਸ ਵਿੱਚ ਤੁਸੀਂ ਦੇਖ ਸਕਦੇ ਦੋਨਾਂ ਦਾ ਆਪਸ ਵਿੱਚ ਅੰਤਰ, ਤੁਸੀਂ ਇਹ ਪੌਜ਼ ਕਰਕੇ ਵੀ ਵੀਡੀਓ ਇੱਥੇ ਦੇਖ ਸਕਦੇ ਆ ਕਿ ਕਿਹੜਾ ਬੁੱਲ ਕਿੰਨੇ ਅੰਤਰ ਦੇ ਨਾਲ ਅੱਗੇ ਜਾ ਰਿਹਾ ਜਾਂ ਕਿਹੜਾ ਬੁੱਲ ਕਿੰਨੇ ਅੰਤਰ ਨਾਲ ਪਿੱਛੇ ਰਹਿ ਰਿਹਾ, ਠੀਕ ਹੈ ਜੀ। ਸੋ ਤੁਸੀਂ ਇਸ ਵਿੱਚ ਸਾਰੇ ਅੰਕੜੇ ਦੇਖ ਸਕਦੇ ਆ। ਅਠਾਈ ਸੌ ਤਿਰਾਸੀ ਦੇ ਵਿੱਚ ਟੀ ਪੀ ਆਈ ਸਕੋਰ ਲਿਖਿਆ ਹੈਮਰ ਦਾ ਤੇ ਤਿੰਨ ਹਜ਼ਾਰ ਪੱਚੀ ਹੈਗਾ ਜੀ ਮੈਗਨਮ ਬੁੱਲ ਦਾ ਟੀ ਪੀ ਆਈ ਸਕੋਰ। ਸੋ ਜਿਸ ਤਰ੍ਹਾਂ ਤੁਹਾਨੂੰ ਆਪਾਂ ਪਹਿਲਾਂ ਦੱਸਿਆ ਸੀਗਾ ਬਈ ਆਪਾਂ ਮੈਗਨਮ ਬੁੱਲ ਦਾ ਜੇ ਸੀਮਨ ਭਰਾਉਂਦੇ ਆ ਵੀਹ ਲੀਟਰ ਵਾਲੀ ਗਾਂ ਦੇ ਤਾਂ ਕਿੰਨੇ ਲੀਟਰ ਜੰਪ ਕਰ ਸਕਦੀ ਆ, ਤੇ ਜੇ ਆਪਾਂ ਹੈਮਰ ਦਾ ਭਰਾਉਂਦੇ ਆ, ਠੀਕ ਹੈ ਜੀ, ਵੀਹ ਲੀਟਰ ਵਾਲੀ ਗਾਂ ਤੇ, ਤਾਂ ਉਹ ਕਿੰਨੇ ਲੀਟਰ ਜੰਪ ਕਰ ਸਕਦੀ ਹੈ ਉਸ ਦੀਆਂ ਅੱਗੇ ਵੱਛੀਆਂ ਜੋ ਆਉਣਗੀਆਂ, ਠੀਕ ਹੈ ਜੀ। ਸੋ ਜਿਸ ਤਰ੍ਹਾਂ ਤੁਸੀਂ ਦੇਖ ਸਕਦੇ ਆ, ਮੈਗਨਮ ਬੁੱਲ ਦਾ ਵੀਹ ਲੀਟਰ ਵਾਲੀ ਗਾਂ ਦੇ ਆਪਾਂ ਸੀਮਨ ਭਰਾਉਂਦੇ ਆ ਤਾਂ ਤਕਰੀਬਨ ਅਠਾਈ ਹਜ਼ਾਰ ਚੌਦਾਂ ਅੱਗੇ ਉਸਦੀ ਬੱਚ ਜੋ ਇਸ ਦਾ ਮਿਲਕ ਰਿਕਾਰਡ ਆ ਰਿਹਾ ਅਠਾਈ ਹਜ਼ਾਰ ਚੌਦਾਂ ਐਲ ਬੀ ਐਸ, ਜਿਸ ਦੇ ਨਾਲ ਤੇਰਾਂ ਹਜ਼ਾਰ ਸੱਤ ਸੌ ਦਸ ਕਿਲੋਗ੍ਰਾਮ ਮਿਲਕ ਰਿਕਾਰਡ ਆ ਰਿਹਾ ਮੈਗਨਮ ਬੁੱਲ ਦਾ, ਜੋ ਕਿ ਬਿਆਸੀ ਪਰਸੈਂਟ ਅੰਕੜੇ ਆਪਾਂ ਯਕੀਨ ਦੇ ਤੌਰ ਤੇ ਮੰਨ ਸਕਦੇ ਹਾਂ, ਰਿਲਾਇਬਿਲਟੀ। ਸੋ ਇੱਕ ਦਿਨ ਦੀ ਚੁਤਾਲੀ ਪੁਆਇੰਟ ਪਚਾਨਵੇਂ ਲੀਟਰ ਔਸਤ ਆ ਰਹੀ ਹੈ, ਜੋ ਕਿ ਪੰਤਾਲੀ ਲੀਟਰ ਔਸਤ ਆ ਰਹੀ ਹੈ, ਠੀਕ ਹੈ ਜੀ। ਸੋ ਜੇ ਆਪਾਂ ਵੀਹ ਲੀਟਰ ਵਾਲੀ ਗਾਂ ਦੇ ਸੀਮਨ ਭਰਾਉਂਦੇ ਆ ਤਾਂ ਤਕਰੀਬਨ ਪਹਿਲੀ ਲੈਕਟੇਸ਼ਨ ਤੇ, ਠੀਕ ਹੈ ਜੀ, ਮਤਲਬ ਕਿ ਪਹਿਲੇ ਸੂਏ ਵਿੱਚ ਤਕਰੀਬਨ ਅਠਾਈ ਤੋਂ ਉਨੱਤੀ ਲੀਟਰ ਇਸ ਬੁੱਲ ਦੀਆਂ ਜੋ ਅੱਗੇ ਵੱਛੀਆਂ ਵੀਹ ਲੀਟਰ ਵਾਲੀ ਗਾਂ ਤੇ ਆਪਾਂ ਧਰਾਉਂਦੇ ਆ ਤਾਂ ਉਹ ਮਿਲਕ ਦੇ ਸਕਦੀਆਂ, ਤੇ ਦੂਸਰੀ ਲੈਕਟੇਸ਼ਨ ਤੇ ਜਾ ਕੇ ਉਹ ਇਕੱਤੀ ਲੀਟਰ ਤੇ ਜਾ ਸਕਦੀਆਂ, ਠੀਕ ਹੈ ਜੀ। ਮੈਗਨਮ ਬੁੱਲ ਦੀਆਂ ਵੱਛੀਆਂ ਮਤਲਬ ਕਿ ਤਕਰੀਬਨ ਦਸ ਤੋਂ ਗਿਆਰਾਂ ਲੀਟਰ ਦੀ ਅੱਗੇ ਆਪਾਂ ਨੂੰ ਜੰਪ ਕਰਕੇ ਦੇ ਸਕਦੀਆਂ ਇਸ ਬੁੱਲ ਦੀਆਂ ਵੱਛੀਆਂ। ਤੇ ਜੇ ਆਪਾਂ ਹੈਮਰ ਬੁੱਲ ਦੀ ਗੱਲ ਕਰੀਏ, ਜੇ ਵੀਹ ਲੀਟਰ ਵਾਲੀ ਗਾਂ ਦੇ ਆਪਾਂ ਬੁੱਲ ਧਰਾਉਂਦੇ ਹਾਂ ਸੀਮਨ, ਠੀਕ ਆ ਜੀ, ਜਿਸ ਦਾ ਕਿ ਆਪਣਾ ਹੈਮਰ ਦਾ ਰਿਕਾਰਡ ਹੈਗਾ ਪੰਜ ਸੌ ਬਾਹਠ ਐਲ ਬੀ ਐਸ, ਜੋ ਕਿ ਅਠਾਈ ਹਜ਼ਾਰ ਚੌਦਾਂ ਆਪਣਾ ਯੂ ਐਸ ਏ the average ਆ ਰਹੀ ਆ ਬਾਰਾਂ ਹਜ਼ਾਰ ਨੌ ਸੌ ਉਣਾਨਵੇਂ ਕਿਲੋਗ੍ਰਾਮ, ਠੀਕ ਆ ਜੀ, ਜੋ ਕਿ ਤਕਰੀਬਨ ਬਿਆਲੀ ਪੁਆਇੰਟ ਅਠਵੰਜਾ ਲੀਟਰ ਆ ਰਹੀ ਹੈ ਇੱਕ ਦਿਨ ਦੀ ਬਿਆਸੀ ਪਰਸੈਂਟ ਰਿਲਾਇਬਿਲਟੀ ਦੇ ਆਧਾਰ ਤੇ। ਸੋ ਤਕਰੀਬਨ ਪਹਿਲੇ ਲੈਕਟੇਸ਼ਨ ਤੇ ਜਾਊਗੀ ਜੀ ਸਤਾਈ ਲੀਟਰ ਆਪਣਾ ਹੈਮਰ ਬੁੱਲ ਦੀਆਂ ਵੱਛੀਆਂ, ਤੇ ਦੂਸਰੀ ਲੈਕਟੇਸ਼ਨ ਤੇ ਜਾ ਸਕਦੀਆਂ ਜੀ ਤੀਹ ਲੀਟਰ ਮਿਲਕ ਰਿਕਾਰਡ, ਠੀਕ ਆ ਜੀ, ਇੱਕ ਦਿਨ ਦਾ, ਠੀਕ। ਇੰਨਾ ਜੰਪ ਅੱਗੇ ਆਪਣੀ ਇਸ ਬੁੱਲ ਦੀਆਂ ਵੱਛੀਆਂ ਆਪਾਂ ਨੂੰ ਕਰਕੇ ਦੇ ਸਕਦੀਆਂ ਵੀਹ ਲੀਟਰ ਵਾਲੀਆਂ ਗਾਵਾਂ ਦੀਆਂ ਅੱਗੇ ਵੱਛੀਆਂ, ਠੀਕ ਆ ਜੀ। ਸੋ ਇਹ ਸੀ ਆਪਣੀ ਅੱਜ ਦੀ ਵੀਡੀਓ, ਮੈਗਨਮ ਤੇ ਹੈਮਰ ਬੁੱਲ ਦਾ ਆਪਸ ਵਿੱਚ ਤੁਲਨਾ, ਕੰਪੈਰੀਜ਼ਨ, ਤੇ ਆਪਾਂ ਇਹ ਵੀ ਦੱਸਿਆ ਵਾ ਕਿ ਵੀਹ ਲੀਟਰ ਵਾਲੀਆਂ ਗਾਂ ਅੱਗੇ ਵੱਛੀਆਂ ਕਿੰਨਾ ਜੰਪ ਕਰਕੇ ਦੇ ਸਕਦੀਆਂ, ਠੀਕ ਆ ਜੀ। ਸੋ ਵੀਡੀਓ ਜੇ ਚੰਗੀ ਲੱਗੇ, ਚੈਨਲ ਨੂੰ ਸਬਸਕ੍ਰਾਈਬ ਤੇ ਸ਼ੇਅਰ ਜ਼ਰੂਰ ਕਰਨਾ ਜੀ। ਧੰਨਵਾਦ।